ਤੇ 1 ਨਵੰਬਰ ਨੂੰ ਕੋਲੀ ਟਾਪਾ ਸਾਈ ਮਾਰਕੀਟ ਚ ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ ਚ ਬਿੱਲ ਦੀ ਪੇਮੈਂਟ ਦੇਣ ਨੂੰ ਕਾਹਕ ਆਏ ਸੀਗੇ 6 ਜਣੇ ਇਹਨਾਂ ਕਿਸੇ ਵਾਟੇ ਪਾਰਟੀ ਵਾਟੇ ਪਾਰਟੀ ਮਨਾਉਣ ਆਏ ਸੀ ਜਸ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ 1250 ਦਾ ਕਰੀਬ ਬਿੱਲ ਬਣਿਆ ਸੀ 1270 ਰੁਪਏ ਦਾ ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ ਤੇ ਕੋਲੀ ਟਾਪੇ ਦੇ ਕੈਸ਼ੀਅਰ ਬੈਠਾ ਸੀ ਉਹਦੇ ਨਾਲ ਬਹਿਸ ਹੋ ਗਈ ਸੀ ਇੱਕ ਰਾਹੁਲ ਨਾਮ ਦਾ ਵਿਅਕਤੀ ਸੀ ਜਿਹੜਾ ਇਹਨਾਂ 6 ਜਣਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ ਉਸਨੇ ਇਹਦੇ ਕੈਸ਼ੀਅਰ ਦੇ ਥੱਪੜ ਮਾਰਿਆ ਤਾਂ ਜਿਹੜਾ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਗਿਆ ਭੱਜ ਲਿਆ ਤਾਂ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਏ ਸੰਤੋਸ਼ যাদਬ ਇਹ ਇਹਨੇ ਉਹਦੇ ਉਹਦੇ ਨਾਲ ਹੱਥੋ ਪਾਈ ਕੀਤੀ ਤਾਂ ਇਮੀਡੀਏਟਲੀ ਉਹਨੇ ਆਪਣਾ ਡੱਬ ਚੋਂ ਤੇ ਕੋਲੇ ਚਾਕੂ ਸੀਗਾ ਇਹਨੇ ਰਾਹੁਲ ਸਿੰਘ ਦੋਸ਼ੀ ਜਿਹੜਾ ਉਨੇ ਚਾਕੂ ਦੇ ਸਟੈਬ ਇੰਜਰੀ ਇਹਦੇ ਅਕਰ ਕੀਤੀ ਇਹਦੇ ਚਾਕੂ ਮਾਰਿਆ ਇਹ ਉਥੋਂ ਚਾਕੂ ਮਾਰ ਕੇ ਉਹ ਭੱਜ ਗਿਆ ਬਾਕੀ ਬੰਦਿਆਂ ਦਾ ਹੁਣ ਇਸ ਇਸ ਅਕਰੈਂਸ ਦੇ ਸਬੰਧ ਚ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਮਨਜੋਗ ਐਸਐਸਪੀ ਸਾਹਿਬ ਤੇ ਮਨਜੋਗ ਐਸਪੀ ਸਿਟੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ 'ਤੇ ਕੰਮ ਕਰਦੇ ਹੋਏ ਐਸਐਚਓ ਕਤਵਾਲੀ ਤੇ ਐਸਐਚਓ ਸਬਜੀ ਮੰਡੀ ਨੇ ਮੌਕੇ ਤੇ ਪਹੁੰਚ ਕੇ ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟ੍ਰੇਸ ਕਰ ਲਿਆ ਸੀ ਜਿਸ ਸਬੰਧ ਚ ਮੁਕੱਦਮਾ ਦਰਜ ਕੀਤਾ ਗਿਆ ਮਕਦਮਾ ਦਰਜ ਕਰਕੇ ਮਹਤ ਮਕਦਮਾ 2 6 ਦੋਸ਼ੀਆਂ ਦੇ ਖਿਲਾਫ ਦਰਜ ਹੋਇਆ ਜਿਸ ਬੰਦੀ ਜਿਹੜਾ ਮੇਨ ਦੋਸ਼ੀ ਹੈ ਰਾਹੁਲ ਉਹਨੂੰ ਅੱਜ ਗ੍ਰਫਤਾਰ ਕਰ ਲਿਆ ਗਿਆ ਜਿਸ ਪਾਸੋਂ ਜਿਹੜਾ ਜਿਹੜਾ ਇਹ ਛੋਰਾ ਹੈ ਚਾਕੂ ਹੈ ਰਿਕਵਰ ਵੀ ਕੀਤਾ ਗਿਆ 23 ਬੀਐਸਏ ਤਹਿਤ ਤੇ ਉਹਨੂੰ ਕੱਲ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਉੱਤਕਲੀ ਹੋਈ ਪਈ ਹੈ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਨੌਜਵਾਨ ਤੇ ਜਿਹਨੂੰ ਨਹੀਂ ਨਹੀਂ ਇਹ ਤਾਂ ਇੱਕ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ ਬਿੱਲ ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਸਰ ਜਿਹੜਾ ਨੌਜਵਾਨ ਹੈ ਜੀ ਉਮਰ ਕਿੰਨੀ ਸੀ ਜੀ ਉਹਦੀ ਜਿਸ ਦੀ ਡੈਥ ਹੋਈ ਲੋਕੀ ਦੇ ਜਿਹੜੇ ਦੇ ਮਾਰੇ ਜੀ ਕਰੀਬ 23 24 ਸਾਲ ਲੱਗ ਕੇ ਦੇ ਟਾਈਮ ਨੂੰ ਇਹਨੂੰ ਕਲੋਰੀਗੇਟ ਕੋਲ ਮੜੀਆਂ ਕੋਲ ਕਰ ਸਰ ਜਿਹੜਾ ਨੌਜਵਾਨ ਹੈ ਉਹਨੇ ਨਸ਼ਾ ਕਰਿਆ ਪਿਆ ਸੀ ਨਸ਼ੇ ਦੀ ਹਾਲਤ ਚ ਇਹ ਜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਨੀਂਤ ਇੱਕ ਵੱਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵਫ਼ੀਕਲਾਂ ਤੇ ਉੱਥੇ 6 ਜਣੇ ਆਏ ਸੀ ਉਸ ਹਿੱਟ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਬਿੱਲ ਤੇ ਡਿਸਕਾਊਂਟ ਮੰਗਦੇ ਸੀ ਜਿਹੜਾ ਕਾਊਂਟਰ ਤੇ ਕੋਲੀ ਟਾਬੇ ਤੇ ਲੜਕਾ ਬੈਠਾ ਸੀ ਉਹਦੇ ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ ਇਸ ਗੱਲ ਕਰਕੇ ਉਹਨਾਂ ਦਾ ਆਪਸ ਵਿੱਚ ਬਹਿਸ ਹੋ ਗਈ ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ ਉਹ ਪਿੱਛੇ ਬਾਹਰ ਭੱਜੇ ਬਾਹਰ ਭੱਜਣ ਦੇ ਦੌਰਾਨ ਜਿਹੜਾ ਇਹ ਜਿਸਤੀ ਡੈਥ ਹੋਈ ਹੈ ਇਹਨੇ ਇਹਨੇ ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ ਉਹਨੇ ਇੱਕਦਮ ਇਹਦੇ ਰੈਸੀਪਰੋਕਲ ਅਕਟ ਚ ਉਹਦੇ ਚੱਕ ਕੋ ਮਾਰ ਸਰ ਜਿਹੜੀ ਜਿਹੜੀ ਛੁਰੇ ਦੀ ਗੱਲ ਕਰ ਰਹੇ ਜੀ ਉਹ ਮੁੰਡੇ ਦੇ ਕੋਲੇ ਸੀ ਜਾਂ ਉਹ ਉਹ ਛੁਰਾ ਸੀ ਸੀਟੀਵੀ ਫੁਟੇਜ ਚ ਦਿਖਦਾ ਹੈ ਉਹ ਛੁਰਾ ਉਹਨੇ ਆਪਣੇ ਪਿੱਛੇ ਡੱਬ ਚੋਂ ਕੱਢਿਆ ਸੀ ਸਰ ਜਿਸ ਤਰ੍ਹਾਂ ਉਹਨੇ ਹਥਿਆਰ ਰੱਖਿਆ ਛੁਰਾ ਉਹ ਕ੍ਰਿਮੀਨਲ ਹੋ ਗਈ ਹੈ ਉਹ ਸਾਰੀ ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਹੁਣ ਉਹ ਤਰ੍ਹਾਂਨੇ ਪੁਲਸ ਰਿਮਾਂਡ ਇਥੋਂ ਰੋ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਸਰ ਉੱਥੇ ਆਵਰ ਭੇਕੇ ਜੀ ਇਹਤੇ ਕਾਰਨ ਆਸ-ਪਾਸੇ ਰੇਡੀਆਂ ਤੇ ਬਹੁਤ ਲੋਕ ਸ਼ਰਾਬ ਪੀ ਕੇ ਖੜਦੇ ਨੇ ਉਰਦੁੰਗ ਵੀ ਮਚਾਉਂਦੇ ਜਿਵੇਂ ਉਹਨਾ ਕੋਈ ਲੀਟਾਬਾਈ ਨਾ ਕੋਈ ਹਾਤਾ ਨਹੀਂ ਹੈ ਪਰ ਉਹ ਫਿਰ ਵੀ ਸ਼ਰਾਬ ਪੀਉਂਦੇ ਸਨ ਇਸ ਰੋ ਬਾਹਰ ਰੇਡੀਆਂ ਬਹੁਤ ਲੱਗੀਆਂ ਉਹਨੀਆਂ ਨੇ ਉਹਨਾਂ ਦੇ ਤੱਕ ਨੱਥ ਪਾਈ ਮੈਂ ਮੈਂਸ਼ਨ ਕਰਦਾ ਸਰ ਜਿਹੜੀ ਪੋਲੋ ਗਰਾਊਂਡ ਤੇ ਇੱਕ ਵਾਰੀ ਕਾਰਵਾਈ ਕੀਤੀ ਸੀ ਫੜੇ ਸੀ ਬੰਦੇ ਪਰ ਹੁਣ ਤੁਸੀਂ ਦੇਖੋ 8 ਵਜੇ ਤੋਂ ਬਾਅਦ ਗੱਡੀਆਂ ਦੇ ਬੋਨਰ ਦੇ ਉੱਪਰ ਸ਼ਰਾਬ ਵਾਲੀ ਤੋਂ ਬਾਅਦ ਨਹੀਂ ਕੋਈ ਕਾਰਵਾਈ ਹੋਏਗੀ ਦੀਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਛੱਡੀ ਸੀ ਉਹ ਦੁਬਾਰਾ ਫੇਰ ਮੂਵਮੈਂਟ ਉਹ ਦੁ ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਹਰ ਸ਼ਰਾਬ ਓਪਨ ਚ ਪੀਣ ਦੀ ਇਜਾਜ਼ਤ ਨਹੀਂ ਹੈ। ਇਹਨਾਂ ਕੋਲ ਪਸੰਦ ਹੈਗਾ ਜੀ ਵੈਰੀਫਾਈ ਕੀਤਾ ਤੁਸੀਂ ਲਾਇਸੈਂਸ ਹੈਗਾ ਕੋਈ ਟੱਪ। ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਹਿਲਾਂ ਜਿਹੜਾ ਕਤਲ ਦੇ ਦੋਸ਼ੀ ਨੂੰ ਟ੍ਰੇਸ ਕਰਨ ਦਾ ਮਸਲਾ ਸੀ ਇਹ ਸਾਰਾ ਕੁਝ ਅੱਕੇ ਵੈਰੀਫਾਈ ਕਰ ਸਰਪੰਚ ਪੁਲਿਸ ਦਾ ਬੜੇ ਗੋਲੀਆਂ ਚੱਲ ਚੁੱਕੀਆਂ ਨੇ ਜੀ। ਜਿਹੜਾ ਜਦੋਂ ਇਹ ਟੱਪ ਤੇ ਪਿਛਲੀ ਵਾਰ ਗੋਲੀ ਚੱਲੀ ਸੀ ਉਹ 336 ਦਾ ਮੁਕੱਦਮਾ ਦਰਜ ਹੈ। ਉਸ 'ਚ ਜਿਹੜੇ ਦੋਸ਼ੀ ਸੀ ਉਹ ਵੀ ਅਰੈਸਟਡ। ਸਰ ਕਿੰਨੇ ਆ ਤੇ ਮੁਕੱਦਮਾ ਐਟ ਦਾ ਟਾਈਮ ਦਰਜ ਆਲੇ ਕੇਸ 'ਚ? ਇਹ ਇਸ ਕੇਸ 'ਚ 6 ਜਾਨਾਂ ਤੇ ਮੁਕੱਦਮ ਚੱਕੂ ਵਜਿਆ ਤੇ ਜੋ ਜੋੜਾ ਹੈ ਗ੍ਰਫਤਾਰ ਕੀਤਾ ਜਾ ਚੁੱਕਾ ਹੈ। ਬਾਕੀ ਇਹਨਾਂ ਜਿਹੜੇ ਬਾਕੀ ਪੰਜਾਂ ਦਾ ਰੋਲ ਹੈ ਉਹ ਵੈਰੀਫਾਈ ਕੀਤਾ ਜਾ ਰਿਹਾ। ਇਹ ਇੱਥੇ ਡਰਿੰਕ ਕਰ ਰਹੇ ਸੀ ਤੇ ਨਹੀਂ ਬੈਠੇ ਸੀ ਇਹ ਚਾਰੋਂ ਮੁੰਡੇ ਕੀ ਕਰ ਰਹੇ ਸੀ? ਇਹ ਇਹ ਸਾਰਾ ਸੀਸੀਟੀਵੀ ਫੁਟੇਜ ਨੂੰ ਅਸੀਂ ਪੂਰੀ ਬੈਕ ਤੋਂ ਦੇਖਾਂਗੇ। ਇਹ ਉੱਥੇ ਆਏ ਸੀ ਖਾਣ ਪੀਣ ਤੋਂ ਬਾਅਦ ਬਿੱਲ ਬਣਾਇਆ ਸੀ ਅਬਰਡੇ ਪਾਰਟੀ ਤੇ ਆਏ ਸੀ। ਤੇ ਇਹ ਸੀਸੀਟੀਵੀ ਫੁਟੇਜ ਜਿਹੜੀ ਹੈ ਮੀਡੀਆ ਨੂੰ ਪ੍ਰੋਵਾਈਡ ਕਰਾਈ ਜਾਏਗੀ। ਜਿਹੜੀ ਇਨਵੈਸਟੀਗੇਸ਼ਨ ਦਾ ਜਿੱਥੇ ਹੈਮਪਰ ਹੁੰਦੀ ਹੈ ਉਹ ਵਾਲੀ ਉਸ ਨੂੰ ਛੱਡ ਕੇ ਉਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਆਪ ਪ੍ਰੋਵਾਈਡ ਕਰਾਂਗੇ। ਠੀਕ ਹੈ ਸੋ ਥੈਂਕ ਯੂ